ਅੱਜ ਦਰਬਾਰ ਸਾਹਿਬ ਦੇ ਵਿੱਚ ਜੋ ਮਰਿਆਦਾ ਚਲਦੀ ਹੈ ਜੋ ਟਕਸਾਲ ਚੌਂਦੀ ਉਹ ਉਹ ਰਿਆਦਾ ਚਲਦੀ ਹੈ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਅਕਾਲ ਤਖਤ ਸਾਹਿਬ ਦੀ ਗੱਲ ਚੱਲ ਪਈ ਮੈਂ ਉਹਨਾਂ ਨੇ ਕਿਹਾ ਮੈਂ ਕਿਹਾ ਤੁਸੀਂ ਅਕਾਲ ਤਖਤ ਅਕਾਲ ਤਖਤ ਕਰੀ ਜਾਂਦੇ ਹੋ ਉਹ ਤਾਂ ਬਾਦਲ ਦੇ ਹੁਕਮ ਚ ਹੈ ਬਾਦਲ ਕੁਝ ਕਰੇ ਉਹ ਅੱਖਾਂ ਬੰਦਾਂ ਉਹਨਾਂ ਦੀਆਂ ਤੁਸੀਂ ਕਰੋ ਤੁਹਾਨੂੰ ਪੁੱਠਾ ਲਟਕਾ ਦੇਣਗੇ ਸ਼ੂਨੀ ਕਮੇਟੀ ਉਹਨਾਂ ਦਾ ਇੰਟਰਨੈਟ ਕੱਢ ਨੂੰ ਸਾਡਾ ਕੰਟਰੋਲ ਹੋਏਗਾ ਅਸੀਂ ਵੀ ਇਹੀ ਕਰਾਂਗੇ ਸੋਚ ਸਿਰਫ ਇਹ ਹੈ ਵੀ ਬਾਦਲ ਦੀ ਬਜਾਏ ਅਸੀਂ ਆ ਜਾਈਏ ਕਰਾਂਗੇ ਕੰਮ ਉਹੀ ਜੋ ਉਹ ਕਰ ਰਹੇ ਨੇ ਜਿਸ ਅਕਾਲ ਤਖਤ ਸਾਹਿਬ ਨੂੰ ਅੱਜ ਅਸੀਂ ਅਕਾਲ ਤਖਤ ਸਦਕਾਰਯੋਗ ਸੰਸਥਾ ਹੈ ਪਰ ਜਥੇਦਾਰ ਤਾਂ ਉਹਨਾਂ ਦਾ ਪੇਡ ਮੁਲਾਜ਼ਮ ਹੈ माफ ਕਰਨਾ ਸਿੰਘ ਸਭਾ ਲਹਿਰ ਕਾਦੇ ਲਈ ਚੱਲੀ ਸੀ ਕਿੱਥੇ ਸਿੰਘ ਸਭਾ ਲਹਿਰ ਦੀ 150 ਸਾਲਾ ਮਨਾਓ ਭਾਵੇਂ 100 ਸਾਲਾ ਮਨਾਓ ਭਾਵੇਂ 200 ਸਾਲਾ ਮਨਾਓ ਸਿੰਘ ਸਭਾ ਲਹਿਰ ਖਤਮ ਹੋ ਗਈ ਜਿੰਨਾ ਡੇਰਿਆਂ ਕੋਲੋਂ ਮੁਕਤ ਕਰਾਇਆ ਸੀ ਗੁਰਦੁਆਰਿਆਂ ਨੂੰ ਉਹ ਡੇਰੇ ਅਜੇ ਫਿਰ ਕਾਬਸ ਨੇ ਇੱਥੇ ਤਾਂ ਕਨਸਟੀਟਿਊਸ਼ਨ ਬਣਿਆ ਜਿਸ ਸਲੇ ਸਿਰਾਂ ਦੀ ਗਿਣਤੀ ਹੈ ਉਹ ਸਲੇ ਉਹ ਕੋਈ ਕੌਮ ਜਿਹਦੀ ਸਾਰੇ ਦੇਸ਼ 'ਚ ਐਵਰੇਜ ਪਰਸੈਂਟੇਜ ਜਿਹੜੀ ਹੈ 2.5% ਆਉਂਦੀ ਹੈ ਉਹ ਸਿਰਾਂ ਦੀ ਗਿਣਤੀ 'ਚ ਕਿੱਥੇ ਘਾੜੀ ਹੁੰਦੀ ਹੈ ਕੀ ਪ੍ਰੋਟੈਕਸ਼ਨ ਪਲਾਨ ਕੀਤੀ ਗਈ ਕਿ ਮਰਨੈਲਟੀ ਇਸ ਦੇ ਵਾਸਤੇ ਕੀ ਪ੍ਰੋਟੈਕਸ਼ਨ ਹੈ ਕਨਸਟੀਟਿਊਸ਼ਨ 'ਚ ਇਹੋ ਜਿਹਾ ਕਿਹੜਾ ਕੋਈ ਵਿਧੀ ਵਿਧਾਨ ਬਣਾਇਆ ਗਿਆ ਉਹਦਾ ਨਤੀਜਾ ਅਸੀਂ ਪਹਿਲਾਂ ਦੇਖਿਆ ਜੋ ਸਾਡੇ ਨਾਲ ਵਾਪਰਿਆ ਸਿਰਫ ਜੂਨ 84 ਨਵੰਬਰ 84 ਨਹੀਂ ਵਾਪਰਿਆ ਜਿਸ ਦਿਨ ਤੋਂ ਅਸੀਂ ਇਸ ਦੇਸ਼ ਦੇ ਵਿੱਚ ਸ਼ਾਮਲ ਹੋਏ ਪੰਜਾਬੀ ਸੂਬੇ ਵਾਸਤੇ ਸਿਰਫ ਸਾਨੂੰ ਸੰਘਰਸ਼ ਕਰਨਾ ਪਿਆ ਹੋਰ ਕਿਸੇ ਸਟੇਟ ਨੂੰ ਸੰਘਰਸ਼ ਕਰਨਾ ਪਿਆ ਭਾਸ਼ਾ ਦੇ ਆਧਾਰ ਦੇ ਉੱਤੇ ਜਿਸ ਲਈ ਇੱਕ ਫੈਸਲਾ ਹੋ ਗਿਆ ਕਿ ਭਾਸ਼ਾ ਦੇ ਆਧਾਰ ਦੇ ਉੱਤੇ ਸਟੇਟਸ ਦੀ ਰੀਆਰਗੇਨਾਈਜੇਸ਼ਨ ਹੋਣੀ ਹੈ ਤੇ ਹੋਰ ਕਿਸੇ ਸਟੇਟ ਨੂੰ ਵੀ ਨਹੀਂ ਸੰਘਰਸ਼ ਕਰਨਾ ਪਿਆ ਇੱਕ بڑا ਨੈਰੇਟਿਵ ਚੱਲਦਾ ਹੈ ਕਿ ਜਿਹੜੀ ਕੀ ਖਟਿਆ ਐਡਾ ਵੱਡਾ ਸੂਬਾ ਸੀ ਐਡੀਕ ਸੂਬੇ ਲੈ ਲਈ ਅਸੀਂ ਖਟਿਆ ਇਸ ਕਰਕੇ ਨਹੀਂ ਕਿਉਂਕਿ ਸਾਨੂੰ ਲੀਡਰਸ਼ਿਪ ਗਦਾਰ ਮਿਲੀ ਲੇਕਿਨ ਅੱਜ ਦੇਸ਼ ਦੇ ਵਿੱਚ 19% ਹੋਣ ਦੇ ਬਾਵਜੂਦ ਮੁਸਲਮਾਨ ਕਿਸੇ ਇੱਕ ਸਟੇਟ ਦੇ ਵਿੱਚ ਵੀ ਕੈਨ ਬੀ ਅਸੀਂ ਆਪਣਾ ਸਟੇਟ ਦੇ ਵਿੱਚ ਰਾਜ ਸਥਾਪਿਤ ਕਰ ਲਈਏ ਨਹੀਂ ਕਰ ਸਕਦੇ ਇਹ ਪੰਜਾਬੀ ਸੂਬੇ ਦੇ ਦੇਣ ਸੀ ਕਿ ਇੱਥੇ ਆਪਣਾ ਰਾਜ ਸਥਾਪਿਤ ਹੋ ਸਕਿਆ ਅੱਜ ਵੀ ਹੋ ਸਕਦਾ ਹੈ ਲੇਕਿਨ ਸਾਡੇ ਲੀਡਰਾਂ ਨੇ ਆਪਣੀ ਕੌਮ ਤੇ ਨਿਰਭਰ ਰਹਿਣ ਦੀ ਬਜਾਏ ਦੂਜਿਆਂ ਦੇ ਉੱਤੇ ਡਿਪੈਂਡ ਕਰਨਾ ਜ਼ਿਆਦਾ ਯੋਗ ਸਮਝਿਆ ਮਾੜੇ ਦੋ ਵਿਚਾਰ ਚੱਲ ਰਹੇ ਨੇ ਇੱਕ ਗੱਲ ਤੇ ਬੜੀ ਸਿੱਧੀ ਹੈ ਅੱਜ ਪੰਜਾਬ ਸਟੇਟ ਵੀ ਲੀਡਰਲੈਸ ਹੈ ਇਸੇ ਕਾਰਨ ਕੌਮੀ ਲੀਡਰਲੈਸ ਹੈ ਪੰਜਾਬ ਸਟੇਟ ਇਸ ਕਰਕੇ ਜਿਹੜੀਆਂ ਵੀ ਪਾਰਟੀਆਂ ਨੇ ਚਾਹੇ ਕਾਂਗਰਸ ਚਾਹੇ ਭਾਜਪੀ ਚਾਹੇ ਆਪ نیشنل ਪਾਰਟੀਆਂ ਨੇ ਸਾਡੀ ਕੋਈ ਰੀਜਨਲ ਪਾਰਟੀ ਨਹੀਂ ਜਿਹਦਾ ਕੋਈ ਔਕਾਤ ਹੋਵੇ ਅਕਾਲੀ ਦਲ ਨੇ ਸਿਰਫ ਰਾਜ ਸਤਾਵਲ ਵੇਖਿਆ ਇਹ ਨਹੀਂ ਵੇਖਿਆ ਕਿ ਜਣਾ ਕਿਹੜੀਆਂ ਨੇ ਮੇਰੀਆਂ ਜਣਾ ਤੁਸੀਂ ਕੌਮਨ ਜੇ ਤੁਸੀਂ ਸਿੱਕ ਕੌਮ ਚ ਆਪਣਾ ਅੱਜ ਬਹੁਤੇ ਲੀਡਰ ਜਿਹੜਾ ਇਹਨਾਂ ਦਾ ਆਪਸ ਚ ਲੜਾਈ ਹੈ ਕਿਸ ਗੱਲ ਦੀ ਲੜਾਈ ਹੈ ਲੜਾਈ ਹੈ ਕਿ ਰਾਜ ਸਭਾ ਚਲੀ ਗਈ ਉਹ ਕਿਵੇਂ ਵਾਪਸ ਮਿਲੇ ਅੱਜ ਭਾਜਪਾ ਭਾਈਵਾਲੀ ਕਰਨ ਤੋਂ ਤੁਹਾਡੇ ਨਾਲ ਤਿਆਰ ਨਹੀਂ ਇਟਾਲੀਆ ਨਾਲ ਕਿਉਂ ਨਹੀਂ ਤਿਆਰ ਪਹਿਲਾਂ ਉਹਨਾਂ ਨੂੰ ਪਤਾ ਸੀ ਤੁਹਾਡਾ ਕੋ ਵੋਟ ਬੈਂਕ ਹੈ ਔਰ ਜਿਹਨਾਂ ਨੂੰ ਪਤਾ ਹੈ ਵੀ ਜਿਹੜਾ ਸਿੱਖ ਵੋਟ ਬੈਂਕ ਹੈ ਜਿਹਤੇ ਆਸ ਕਰਦੇ ਸਾਂ ਉਹ ਹੀ ਨਹੀਂ ਤੁਹਾਡੇ ਨਾਲ ਜਿਸ ਪਾਰਟੀ ਨੇ ਆਪਣੀਆਂ ਜੜ੍ਹਾਂ ਹੀ ਪੱਟੀਆਂ ਆਪਣਾ ਆਧਾਰ ਹੀ ਖਤਮ ਕਰ ਲਿਆ ਉਹਦੀ ਹੋਂਦ ਕਿੱਥੇ ਆ ਕਿਵੇਂ ਰਹਿ ਸਕਦੀ ਹੈ ਮੈਨੂੰ ਅਕਾਲੀ ਦਲ ਦੇ ਖਤਮ ਹੋਣ ਦਾ ਕੋਈ ਦੁੱਖ ਨਹੀਂ ਅੱਜ ਗੱਲਾਂ ਹੁੰਦੀਆਂ ਨੇ ਕਿਵੇਂ ਰਿਵਾਈਵ ਕੀਤਾ ਜਾਏ ਮੇਰੀ ਸੋਚ ਇਹ ਹੈ ਕਿ ਜੇ ਅਕਾਲੀ ਦਲ ਰਿਵਾਈਵ ਹੋਏਗਾ ਤੇ ਸਿੱਖ ਕੌਮ ਦੀ ਬਦਕਿਸਮਤੀ ਹੋएगी ਸਿੱਕਾ ਆਪਣੇ ਆਪ ਨਾਲ ਇਸ ਤੋਂ ਵੱਡਾ ਤੋਖਾ ਨਹੀਂ ਹੋਰ ਕਰ ਸਕਦੀ ਜੇ ਅਕਾਲੀ ਦਲ ਦੁਬਾਰਾ ਰਿਵਾਈਵ ਹੋ ਜਾਂਦਾ ਤੇ ਕੀ ਸਵਾਲ ਸਿਰਫ ਲੀਡਰ ਦਾ ਸੁਖਵੀਰ ਸਿੰਘ ਬਾਦਲ ਦਾ ਬਾਕੀ ਸਾਰੇ ਦੁੱਧ ਨਾਲ ਥੋਤੇ ਨੇ ਉਹ ਕਿਹੜਾ ਲੀਡਰ ਹੈ ਅਕਾਲੀ ਦਲ ਦਾ ਜਿਹੜਾ ਇਹਨਾਂ ਨਾਲ ਸਾਰੀਆਂ ਬੇਈਮਾਨੀਆਂ ਵਿੱਚ ਸ਼ਾਮਲ ਨਹੀਂ ਸੀ ਜਿੰਨੇ ਉਹਦੇ ਲਾਭ ਨਹੀਂ ਉਠਾਏ ਜਿਹੜਾ ਇਸ ਕਰਕੇ ਆਪਣੇ ਸਵਾਰਥ ਕਰਕੇ ਜੁੜਿਆ ਹੋਇਆ ਸੀ ਅੱਜ ਜਿਹੜੇ ਬਾਗੀ ਹੋ ਕੇ ਖੜੇ ਨੇ ਕਿ ਇਹ ਉਸ ਵੇਲੇ ਉਹਨਾਂ ਦੀ ਸਾਰੀ ਪਾਲਿਸਿਜ਼ ਦੇ ਨਾਲ ਸਹਿਮਤ ਨਹੀਂ ਸਨ ਬੀਜੇਪ ਨਾਲ ਭਾਈਵਾਦੀ ਦੇ ਵਿੱਚ ਸਹਿਮਤ ਨਹੀਂ ਸਨ ट्रांजिशन ਪੀਰੀਅਡ ਚੱਲ ਰਿਹਾ ਕੌਮ ਦੇ ਵਿੱਚ ਇੱਕ ਲੀਡਰਸ਼ਿਪ ਰਿਜੈਕਟ ਹੋਈ ਹੈ ਨਵੀਂ ਉਭਰੀ ਨਹੀਂ ਮੈਨੂੰ ਸੀਮੇ ਸਮੇਂ ਜਿਹੜੀ ਤੁਸੀਂ ਸੀਮਾ ਚ ਬੰਡੇ ਆ ਮੈਂ ਉਚੋਂ ਬਾਹਰ ਵੀ ਨਹੀਂ ਜਾਣਾ ਚਾਹੁੰਦਾ ਮੈਂ ਸਮਝਦਾ ਮੇਰੇ ਤੋਂ ਬਹੁਤ ਸਿਆਣੇ ਸੱਜਣ ਬੈਠੇ ਨੇ ਦੇਖਣੇ ਕਿ ਬੇਨਤੀ ਕਰਾਂ ਅੱਜ ਇਸ ट्रांजिशन ਦੇ ਵਿੱਚੋਂ ਅਗਰ ਕੋਈ ਪੰਥਵਾਦੀ ਫਰ ਪੰਜਾਬਵਾਦੀ ਵਿਚਾਰਤਾਰਾ ਉੱਭਰ ਕੇ ਨਹੀਂ ਆਈ ਤੇ ਉਹ ਸੁਖਵੀਰ ਸਿੰਘ ਬਾਦਲ ਦਾ ਜਾਂ ਬਾਦਲ ਧੜੇ ਦਾ ਰੂਪ ਬਦਲ ਜਾਏਗਾ ਹੋਰ ਕੁਝ ਨਹੀਂ ਬਦਲੇਗਾ ਜੇ ਬਦਲਣਾ ਚਾਹੁੰਦੇ ਆ ਇੱਕ ਨਵੀਂ ਲੀਡਰਸ਼ਿਪ ਉਭਾਰੀ ਹੈ ਜਿਹੜੀ ਸਿੱਖ ਕੌਮ ਤੇ ਪੰਜਾਬ ਦੋਨਾਂ ਦੇ ਹਿੱਤਾਂ ਨੂੰ ਬਰਾਬਰੀ ਦੇ ਨਾਲ ਲੈ ਕੇ ਤੁਰ ਸਕੇ ਅਸੀਂ ਦੋਨਾਂ ਵਿੱਚੋਂ ਕਿਸੇ ਦੇ ਵੀ ਹਿੱਤ ਨੂੰ ਇਗਨੋਰ ਨਹੀਂ ਕਰ ਸਕਦੇ ਜੇ ਕਹੀਏ ਕਿਸੇ ਕੌਮ ਦੇ ਹਿੱਤਾਂ ਕਰਕੇ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰਦੀ ਹੈ ਸਿੱਖ ਕੌਮ ਦੀ ਹਸਤੀ ਨਹੀਂ ਰਹੇਗੀ ਤੇ ਜੇ ਸਿਰਫ ਪੰਜਾਬ ਦੀ ਗੱਲ ਕਰਾਂਗੇ ਜਿਹੜੀ ਕਿ ਅੱਜ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ ਪੰਜਾਬੀਅਤ ਪੰਜਾਬੀਅਤ ਅਸੀਂ ਪੰਜਾਬੀ ਹਾਂ ਪੰਜਾਬੀਅਤ ਤੇ ਸਾਨੂੰ ਮਾਣ ਹੈ ਲੇਕਿਨ ਪੰਜਾਬੀ ਹੋਣ ਦੇ ਨਾਲ ਨਾਲ ਸਭ ਤੋਂ ਪਹਿਲਾਂ ਸਿੱਖਾਂ ਔਰ ਇਹ ਨਹੀਂ ਛੱਡ ਸਕਦੇ ਸੀ ਪ੍ਰਕਾਸ਼ ਸਿੰਘ ਬਾਦਲ ਨੇ ਸਿੱਖ ਕੌਮ ਨਾਲ ਜਿਹੜਾ ਸਭ ਤੋਂ ਵੱਡਾ ਧਰੋਹ ਕਮਾਇਆ ਦੋ ਸਮੇਂ ਨਮਾ ਕਮਾਇਨੇ ਇੱਕ ਤੇ ਜਿਹੜਾ ਸਿੱਖ ਦੇ ਅੰਦਰ ਸਿੱਖੀ ਭਾਵਨਾ ਦਾ ਜਜ਼ਬਾ ਸੀ ਉਹਨੂੰ ਖਤਮ ਕਰਕੇ ਉਹਨੂੰ ਇੱਕ ਨੋ ਇੱਕ ਪੈਟਰਨ ਦੇ ਵਿੱਚ ਲੈ ਗਿਆ ਅੱਜ ਸਿੱਖੀ ਨਹੀਂ ਸਾਡੇ ਆਸਤੇ ਪ੍ਰਾਈਮ ਇਸ਼ੂ ਅੱਜ ਸਾਡੇ ਆਸਤੇ ਇਕਨੋਮਿਕ ਸਟੇਡੀਓ ਪ੍ਰਾਈਮ ਇਸ਼ੂ ਦੂਸਰਾ ਉਹਨੇ ਜਿਹੜੀ ਸਿੱਖ ਕੌਮ ਦੇ ਵਿੱਚ ਜੁਝਾਰੂ ਬਣ ਸੀ ਸੰਘਰਸ਼ ਕਰਨ ਦੀ ਭਾਵਨਾ ਸੀ ਉਹਨੂੰ ਬੜੇ ਤਰੀਕੇ ਨਾਲ ਬੜੇ ਸਿਸਟਮ ਦੇ ਨਾਲ ਖਤਮ ਕੀਤਾ ਸੰਘਰਸ਼ ਦੇ ਵਿੱਚ ਕੌਮ ਪਵੇ ਉਹਦਾ ਨਤੀਜਾ ਕੋਈ ਨਾ ਕੱਢੋ ਵਿਕ ਜਾਓ ਛੱਡ ਦਿਓ ਹੌਲੀ ਹੌਲੀ ਕੌਮ ਦੇ ਵਿੱਚੋਂ ਭਾਵਨਾ ਖਤਮ ਮਾਫ ਕਰਨਾ ਸਿੰਘ ਸਭਾ ਲਹਿਰ ਕਦ ਲਈ ਚੱਲੀ ਸੀ ਮੰਨਤਾ ਕਰੋ ਗੁਰਦਾਰੇ ਫਜ਼ਾਦ ਕਰਾਉਣ ਲਈ ਅੱਜ ਕਿਤਾ ਕਬਜ਼ਾ ਹੈ ਕਿਥੇ ਸਿੰਘ ਸਭਾ ਲੈ ਤੁਸੀਂ 150 ਸਾਲਾ ਮਢਾਓ ਭਾਵੇਂ 100 ਸਾਲਾ ਮਢਾਓ ਭਾਵੇਂ 200 ਸਾਲਾ ਮਢਾਓ ਸਿੰਘ ਸਭਾ ਲੈਟ ਦੇ ਖਤਮ ਹੋ ਗਈ ਜਿੰਨਾ ਡੇਰਿਆਂ ਕੋਲੋਂ ਮੁਕਤ ਕਰਾਇਆ ਸੀ ਗੁਰਦੁਆਰਿਆਂ ਨੂੰ ਉਹ ਡੇਰੇ ਅਜ ਫਿਰ ਕਬਜ਼ ਨੇ ਅੱਜ ਦਰਬਾਰ ਸਾਹਿਬ ਦੇ ਵਿੱਚ ਜੋ ਮਰਿਆਦਾ ਚਲਦੀ ਹੈ ਜੋ ਟਕਸਾਲ ਚ ਆਉਂਦੀ ਹੈ ਉਹ ਮਰਿਆਦਾ ਚਲਦੀ ਹੈ ਹਰ ਕਾਮੋ ਦਾ ਜੋ ਟਕਸਾਲ ਚ ਆਉਂਦੀ ਹੈ ਦੇ ਰਹੇ ਨਹੀਂ ਜਿੰਨਾ ਦੀ ਮਰਜ਼ਾ ਚੱਲ ਰਹੀ ਹੈ ਜੇ ਇਹਨੂੰ ਇਹਦੇ ਭਾਗ ਤੇ ਛੱਡ ਦੇਾਂਗੇ ਕਿਸਮਤ ਤੇ ਛੱਡ ਦੇਾਂਗੇ ਜਿਹੜੇ ਬਦਲ ਬਣਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਬਾਦਲ ਦਾ ਇੱਕ ਦੂਸਰਾ ਰੂਪ ਨੇ ਮੈਂ ਤੁਹਾਨੂੰ ਇੱਕ ਮਜੀ ਇੰਟਰਸਟਿੰਗ ਗੱਲ ਕਰਕੇ ਗੱਲ ਖਤਮ ਕਰਨਾ ਮੈਂ ਨਾਲ ਨਹੀਂ ਲੈਣਾ ਸੀ ਕੌਮ ਦੇ 2 ਨੰਬਰ ਦੇ ਉੱਤੇ ਜੱਛੇ ਬੰਦੀ ਉਹਦੇ ਲੀਡਰਸ਼ਿਪ ਉਹਨਾਂ ਨੂੰ ਮੈਂ ਮਿਲਣ ਲਈ ਗਿਆ ਤੇ ਮੈਂ ਉਹ ਨਾਲ ਗੱਲ ਕੀਤੀ ਅਕਾਲ ਤਖਤ ਸਾਹਿਬ ਦੀ ਗੱਲ ਚੱਲ ਪਈ ਮੈਂ ਉਹਨਾਂ ਨੇ ਕਿਹਾ ਮੈਂ ਕਿਹਾ ਤੁਸੀਂ ਅਕਾਲ ਤਖਤ ਅਕਾਲ ਤਖਤ ਕਰੀ ਜਾਂਦੇ ਹੋ ਉਹ ਤਾਂ ਬਾਦਲ ਦੇ ਹੁਕਮ ਚ ਹੈ ਬਾਦਲ ਕੁਝ ਕਰੇ ਉਹ ਆਖਾਂ ਬੰਦਾਂ ਉਹਨਾਂ ਦੀ ਤੁਸੀਂ ਕਰੋ ਤੁਹਾਨੂੰ ਪੁੱਠਾ ਲਟਕਾ ਦੇਣਗੇ ਕਹਿੰਦਾ ਜੀ ਜਿਵੇਂ ਕਮੇਟੀ ਉਹਨਾਂ ਦੇ ਅੰਦਰ ਨੇ ਕੋਈ ਕਰ ਰਿਹਾ ਨਹੀਂ ਕਰਨ ਨੂੰ ਸੜਕ ਕੰਟਰੋਲ ਹੋਏਗਾ ਅਸੀਂ ਵੀ ਇਹੀ ਕਰਾਂਗੇ ਤੁਸੀਂ ਸੱਜਣੋ ਉਹਦੀ ਇਸ ਗੱਲ ਨੇ ਮੈਨੂੰ ਹਿਲਾ ਕੇ ਰੱਖਤਾ ਸੋਚ ਸਿਰਫ ਇਹ ਹੈ ਵੀ ਬਾਦਲ ਦੀ ਬਜਾਏ ਅਸੀਂ ਆ ਜਾਈਏ ਕਰਾਂਗੇ ਕੰਮ ਉਹੀ ਜੋ ਕਰ ਰਹੇ ਨੇ ਜਿਸ ਅਕਾਲ ਤੱਕ ਸਾਬ ਨੂੰ ਅੱਜ ਅਸੀਂ ਅਕਾਲ ਤੱਕ ਸਤਕਾਰਯੋਗ ਸੰਸਥਾ ਹੈ ਪਰ ਜਥੇਦਾਰ ਤਾਂ ਉਹਨਾਂ ਦਾ ਪੇਡ ਮੁਲਾਜ਼ਮ ਹੈ ਜੋ ਚਣ ਗਿਆ ਕਰੇਗਾ ਅੱਜ ਇੰਨੇ ਚਿਰ ਤੋਂ ਇਹ ਪਹਿਲੀ ਵਾਰੀ ਹੈ ਕਿਸੇ ਨੂੰ ਤਨਖਾਹਿਆ ਐਲਾਨਣ ਤੋਂ ਬਾਅਦ ਇੰਨੀ ਦੇਰ ਕੋਈ ਫੈਸਲਾ ਨਹੀਂ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ ਤੁਸੀਂ ਪਿਛਲੇ ਜਿੰਨੇ ਸਿਆਸੀ ਫੈਸਲੇ ਹੋਏ ਨੇ ਉਹਨਾਂ ਨੂੰ ਕੱਢ ਕੇ ਦੇਖ ਲਓ ਉਹਨਾਂ ਵਿੱਚ ਇੱਕੋ ਚੀਜ਼ ਹੈ ਕਿ ਅਕਾਲੀ ਦਲ ਨੂੰ ਸੁਪਰੀਮ ਬਾਡੀ ਬਣਾਉਣਾ ਇਹਨਾਂ ਨੂੰ ਰਿਵਾਈਵ ਕਰਨਾ ਬਾਰ-ਬਾਰ ਇਹਨਾਂ ਨੂੰ ਸਥਾਪਿਤ ਕਰਨਾ ਉਹ ਰਾਣੀ ਲਭ ਰਿਆ ਇਸ ਕਰਕੇ ਫੈਸਲਾ ਨਹੀਂ ਹੋ ਰਿਹਾ ਅਸਲੀ ਮਕਸਦ ਇਹ ਜਿਹੜਾ ਸੁਖਵੀਰ ਬਾਦਲ ਨੂੰ ਮੁੜ ਕੇ ਸਾਬਤ ਕਰਨ ਦਾ ਹੈ ਉਹ ਤਾਂ ਰਾਣੀ ਲਭ ਰਿਆ ਜਿਹੜੇ ਹਾਲਾਤ ਬਣ ਗਏ ਸਿਰਫ ਕੋਈ ਸੰਸਥਾ ਆਪਣੇ ਆਪ ਦੇ ਵਿੱਚ ਸੁਪਰੀਮ ਨਹੀਂ ਹੁੰਦੀ ਉਹਨੂੰ ਚਲਾਉਣ ਵਾਲੇ ਮਨੁੱਖ ਹੁੰਦੇ ਨੇ ਐਸੇ ਦੇਸ਼ ਦੇ ਸੁਪਰੀਮ ਕੋਰਟ ਦੇ ਵਿੱਚ ਕੋਈ ਚੀਫ ਜਸਟਿਸ ਆਉਂਦਾ ਹੈ ਉਹ ਹੋਰ ਦਾ ਹੋਰ ਰੂਪ ਬਣਾ ਦਿੰਦਾ ਹੈ ਕੋਈ ਜੀਪ ਚੀਫ ਜਸਟਿਸ ਆਉਂਦਾ ਹੈ ਉਹਨੂੰ ਸਰਕਾਰ ਦੀ ਸਬਸਟੀਟਿਊਟ ਬਣਾ ਦਿੰਦਾ ਹੈ ਅਸੀਂ ਉਸ ਵਿਧਿ ਵਿਧਾਨ ਨੂੰ ਕਿਵੇਂ ਬਦਲ ਸਕਨੇ ਹਾਂ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਜਿੰਨੇ ਜਥੇਦਾਰ ਆਏ ਮੈਨੂੰ ਵਿਦਾਂਤੀ ਜੀ ਤੋਂ ਲਗਾਤਾਰ ਧਿਆਨ ਹੈ ਸਭ ਨੇ ਆਉਂਦੇ ਸਭ ਤੋਂ ਪਹਿਲਾਂ ਕਿਹਾ ਕਿ ਜੀ ਸਾਡਾ ਵਿਧਿ ਵਿਧਾਨ ਬਣਾਓ ਵਿਧੀ ਵਿਧਾਨ ਨਾ ਤੇ ਸਾਡੇ ਕੋਲ ਕੋਈ ਅਪਾਰਟਮੈਂਟ ਦਾ ਵਿਧੀ ਵਿਧਾਨ ਹੈ ਨਾ ਡਿਸਮਿਸਲ ਦਾ ਵਿਧੀ ਵਿਧਾਨ ਹੈ ਨਾ ਕੋਈ ਵਰਕਿੰਗ ਦਾ ਵਿਧੀ ਵਿਧਾਨ ਹੈ ਵੀ ਉਹਨਾਂ ਨੇ ਕਿਸ ਸਿਸਟਮ ਦੇ ਵਿੱਚ ਕੰਮ ਕਰਨਾ ਉਹਨਾਂ ਦੇ ਕੀ ਰਾਈਟਸ ਨੇ ਕੀ ਡਿਊਟੀਆਂ ਨੇ ਕਿਸ ਪੱਧਰ ਤੱਕ ਜਾ ਸਕਦੇ ਨੇ ਆਧਾਰ ਕੀ ਹੋਏਗਾ ਉਹਨਾਂ ਦੇ ਕੋਈ ਫੈਸਲੇ ਕਰਨ ਦਾ ਕਿਸ ਕਿਸਮ ਦੇ ਫੈਸਲੇ ਕੀਤੇ ਜਾ ਸਕਣਗੇ ਜਿਸ ਲਈ ਮੈਂ ਹੁਣੇ ਇਹ ਗੱਲ ਕਰ ਰਿਹਾ ਹਾਂ ਸੰਨ ਇੱਕ ਮੇਰੇ ਮਨ ਤੁਸੀਂ ਆ ਰਹੇ ਸੀ ਪਹਿਲਾ ਜਿਹੜੇ ਪੰਥਕ ਜਿਹੜੇ ਵੀ ਸਿਆਸੀ ਮੁੱਦੇ ਅਕਾਲ ਤਖਤ ਤੇ ਗਏ ਹਾਂ ਲੇਕਿ ਉਹ ਵੀ ਉਸੇ ਪ੍ਰਭਾਵ ਚ ਹੋਏ ਲੇਕਿਨ ਉਹਨਾਂ ਦੀ ਇੱਕ ਫਰਕ ਸੀ ਉਸ ਵੇਲੇ ਅਕਾਲੀ ਦਲ ਪੰਥਕ ਪਾਰਟੀ ਸੀ ਅੱਜ ਅਕਾਲੀ ਦਲ ਪੰਥਕ ਪਾਰਟੀ ਹੋਣ ਦਾ ਦਾਵਾ ਕਰਦਾ ਹੈ ਲੇਕਿਨ ਪੰਥਕ ਪਾਰਟੀ ਨਹੀਂ ਪੰਜਾਬੀ ਪਾਰਟੀ ਹੈ ਇੱਕ ਨਿਰੋਲ ਸਿਆਸੀ ਪਾਰਟੀ ਬਣ ਚੁੱਕੀ ਹੈ ਪੰਥਕ ਮਖੌਟਾ ਪੜਾ ਕੇ ਰੱਖਣਾ ਚਾਹੁੰਦੇ ਨੇ ਕਿਸ ਉਦਾਰ ਤੇ ਉਹਨਾਂ ਦੇ ਫੈਸਲੇ ਹੋ ਰਹੇ ਨੇ ਜਦੋਂ ਪੰਥਕ ਪਾਰਟੀ ਤੋਂ ਮੁਨਕਰ ਹੋ ਚੁੱਕੇ ਨੇ ਕਿਸ ਅਧਾਰ ਦੇ ਉੱਤੇ ਉਹ ਸਾਰੇ ਇਸ਼ੂਜ਼ ਹੋ ਰਹੇ ਨੇ ਕੋਈ ਵੀ ਸੰਸਥਾ ਉਹਦਾ ਕੋਈ ਵਿਧੀ ਵਿਵਹਾਰ ਨਹੀਂ ਹੋਏਗਾ ਉਹ ਤੇ ਕੰਟਰੋਲ ਨਹੀਂ ਹੋਏਗਾ ਉਹਨੂੰ ਸੁਪਰੀਮ ਬਣਾ ਦਿਓ ਇੱਕ ਗੱਲ ਯਕੀਨ ਮੰਨੋ ਐਬਸੋਲਿਊਟ ਪਾਵਰ ਕਰਪਟਸ ਐਬਸੋਲਿਊਟ ਪਾਵਰ ਜਦੋਂ ਵੀ ਕਿਸੇ ਕੋਲ ਵੀ ਆ ਜਾਏ ਕਿ ਉਹ ਕਰਪਟ ਕਰੇਗੀ ਅੱਜ ਉਸ ਕ腐ਪਸ਼ਨ ਤੋਂ ਕਿਸੇ ਰੂਪ ਦੇ ਵਿੱਚ ਵੀ ਅਕਾਲ ਤਖਤ ਦੀ ਅਜ ਦੀ ਸੰਸਥਾ ਮੁਕਤ ਨਹੀਂ ਹੈ ਤੇ ਜਿੰਨਾ ਚਿਰ ਇਹ ਹੀ ਸਿਸਟਮ ਚੱਲਦਾ ਰਹੇਗਾ ਉਹ ਨਾ ਚਿਰ ਮੁਕਤ ਹੋ ਵੀ ਨਹੀਂ ਸਕਦੀ ਕਿ ਐਸਾ ਕੋਈ ਵਿਧੀ ਵਿਧਾਨ ਬਣਾ ਸਕਣੇ ਆ ਵੀ ਸਾਰੀ ਕੌਮ ਰਲ ਕੇ ਉਹਦੀ ਅਪੁਆਇੰਟਮੈਂਟ ਕਰੇ ਸਾਰੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੋਣ ਕੋਈ ਐਸਾ ਵਿਧੀ ਵਿਧਾਨ ਬਣਾ ਸਕਨੇ ਆ ਕਿ ਅਕਾਲ ਤਖਤ ਦੇ ਜਥੇਦਾਰ ਦਾ ਨਾਲ ਕੋਈ 50 ਕ ਬੰਦਿਆਂ ਦੀ ਪੰਥ ਵੱਲੋਂ ਥਾਪੀ ਹੋਈ ਕਮੇਟੀ ਹੋਵੇ ਜਿਹਦੇ ਵਿੱਚ ਵਕੀਲ ਵੀ ਹੋਣ ਜਿਹਦੇ ਵਿੱਚ ਐਜੂਕੇਸ਼ਨਿਸਟ ਵੀ ਹੋਣ ਜਿਹਦੇ ਵਿੱਚ ਹਰ ਪੱਧਰ ਦੇ ਵਿਚਾਰਮਾਨ ਹੋਣ ਜਿਸ ਤਰ੍ਹਾਂ ਦਾ ਕੇਸ ਜਾਵੇ ਉਸ ਤਰ੍ਹਾਂ ਦੀ ਕਮੇਟੀ ਬਣਾ ਕੇ ਉਹ ਕਮੇਟੀ ਸੁਝਾਅ ਦੇਵੇ ਤੇ ਫਿਰ ਫੈਸਲਾ ਅਕਾਲ ਤਖਤ ਦੇ ਜਥੇਦਾਰ ਵੱਲੋਂ ਆਵੇ ਕਿ ਅਸੀਂ ਇੱਕ ਬੰਦੇ ਦੇ ਉੱਤੇ ਹੀ ਸਾਰੇ ਫੈਸਲੇ ਛੱਡ ਦੇਾਂਗੇ ਵੀ ਇਕਨੋਮਿਕ ਹੈ ਤਾਂ ਵੀ ਉਹ ਫੈਸਲਾ ਉਹ ਕਰੇ ਸਿਆਸੀ ਹੈ ਤਾਂ ਵੀ ਉਹ ਕਰੇ ਜੇ ਕਾਨੂੰਨੀ ਹੈ ਤਾਂ ਵੀ ਉਹ ਕਰੇ ਫੈਸਲਾ ਇਹ ਸੰਭਵ ਹੈ ਇੱਕ ਬੰਦੇ ਦੇ ਵਿੱਚ ਇੰਨੀ ਕਾਬਲੀਅਤ ਹੋ ਸਕਦੀ ਹੈ ਹੈ ਨਾ ਇੰਨੀ ਕਾਬਲੀਅਤ ਜੇ ਹੋਏਗੀ ਵੀ ਤੇ ਕੀ ਉਹ ਪ੍ਰਭਾਵ ਤੋਂ ਮੁਕਤ ਹੋ ਸਕੇਗਾ ਸਾਰਾ ਇਸ਼ੂ ਤਾਂ ਇਹ ਹੈ ਮੈਂ ਵਿਸ਼ਾਲ ਸਿੰਘ ਜੀ ਆ ਕੇ ਖੜੇ ਹੋ ਗਏ ਨੇ ਮੈਂ ਆਪੀ ਸਮਝ ਨਾ ਮੈਂ ਆਪਣੇ ਸਮੇਂ ਤੋਂ ਬਹੁਤ ਜ਼ਿਆਦਾ ਵਕਿਆ ਕਰ ਗਿਆ ਅਖੀਰ ਦੇ ਉੱਤੇ ਮੈਂ ਦੋ ਗੱਲਾਂ ਸਿਰਫ ਕਹਿ ਕੇ ਇਸ ਮੌਕੇ ਆਪਣਾ ਚਾਹਣਾ ਜੇ ਅਸੀਂ ਕੋਈ ਨਮਜਥੇ ਬੰਦਕ ਬਦਲ ਦੇ ਸਕਨੇ ਆ ਤੇ ਇਹ ਸਕਾਰਥੀ ਹੈ ਜਿੰਨਾ ਚਿਰ ਅਕਾਲ ਤਖਤ ਸਾਹਿਬ ਦਾ ਕੋ ਵਿਧੀ ਵਿਧਾਨ ਐਸਾ ਨਹੀਂ ਬੰਦਾ ਜਿਹੜਾ ਪੰਥ ਦੇ ਅਧੀਨ ਹੋਵੇ ਸਮੂਹਿਕ ਰੂਪ ਦੇ ਵਿੱਚ ਇੱਕ ਪਾਰਟੀ ਦੇ ਨਹੀਂ ਇਸ ਧਰਮ ਦੇ ਵਿੱਚ ਕਿ ਅਕਾਲ ਤਖਤ ਸਾਹਿਬ ਅਤੇ ਸਭ ਤੋਂ ਸੁਪਰੀਮ ਹੈ ਆਪਣੇ ਆਪ ਨੂੰ ਵੀ ਤਾਂ ਕਾਮਨ ਵੀ ਧੋਖਾ ਦਿੰਦੇ ਰਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ